ਲਓ ਵੀ ਮਿੱਤਰੋ, ਆਪਾਂ ਖੜੇ ਆ ਮਹਾਰਾਸ਼ਟਰ ਦੇ ਵਿੱਚ ਤੇ ਆ ਫਤਿਹਗੜ੍ਹ ਸਾਹਿਬ ਤੋਂ ਮਸ਼ੀਨਾਂ ਲੈ ਕੇ ਆਏ ਆ ਤੇ ਵੱਢ ਕੇ ਵੀ ਕਣਕਾਂ ਤੇ ਆਉਂਦੇ ਵੀ ਆ ਪੰਜਾਬ ਦੇ ਵੱਲ ਤੇ ਪੰਜਾਬ ਦੇ ਵਿੱਚ ਫੇਰ ਆ ਕੇ ਸੀਜ਼ਨ ਲਾਉਣਾ। ਤਾਂ ਪੁੱਛਦੇ ਆ ਬਈ ਹਨਾ, ਕੀ ਹਾਲ ਆ ਵੀਰੇ?
ਹਾਂ, ਠੀਕ ਆ ਜੀ, ਠੀਕ ਆ।
ਅੱਛਾ, ਫਿਰ ਵੱਢਤੀ ਕਣਕ ਇੱਧਰ?
ਹਾਂਜੀ ਹਾਂ ਜੀ।
ਹੂੰ ਹੂੰ ਕੀ ਨਾਮ ਕੀ ਆ ਆਪਣਾ?
ਸਹੀ ਗੱਲ। ਮਲਕੀਤ ਸਿੰਘ ਜੀ।
ਮਲਕੀਤ ਸਿੰਘ ਤੇ ਰਵਿੰਦਰ ਸਿੰਘ।
ਹਾਂਜੀ ਹਾਂ।
ਠੀਕ ਆ, ਤਾਂ ਫਿਰ ਮਲਕੀਤ ਵੱਢਤੀ ਕਣਕ ਹੈ?
ਹਾਂਜੀ ਹਾਂ।
ਕਿੰਨੀ ਕੁ ਵੱਢਤੀ ਇੱਧਰ?
ਮੈਂ ਚੱਲਦਾ ਹੈ ਤਾਂ ਚੱਲੂਗਾ ਛੇ ਤਰੀਕ ਤੱਕ ਹੀ।
ਇੱਥੇ ਸੀਜ਼ਨ ਚੱਲੂਗਾ?
ਹਾਂਜੀ ਹਾਂ।
ਹੁਣ ਕਿੰਨੀ ਵੱਢਤੀ ਮੌਕੇ ਦੀ?
ਹੁਣ ਮੌਕੇ ਦੀ ਹੋ ਗਿਆ ਹੋਊਗਾ ਸੌ ਡੇਢ ਸੌ ਕਿੱਲਾ ਜੀ।
ਸੌ ਡੇਢ ਸੌ ਕਿੱਲਾ। ਹੂੰ ਹੂੰ ਤਾਂ ਹੁਣ ਜਾ ਕੇ ਪੰਜਾਬ ਚ ਵੱਢਣੀ ਆ?
ਪੰਜਾਬ ਵੱਢਾਂਗੇ।
ਕੀ ਰੇਟ ਸੀ ਇੱਥੇ ਕਿੱਲੇ ਦਾ?
ਪੂਰੇ ਬਾਈ ਸੌ ਰੇਟ ਭਾਈ।
ਬਾਈ ਸੌ ਚੱਲਦਾ ਕਿ ਵੱਧ ਘੱਟ ਵੀ ਆ?
ਨਾ ਨਾ, ਬਾਈ ਸੌ ਹੈ ਜੀ।
ਖੜੀ ਕਣਕ ਦਾ ਕਿ ਡਿੱਗੀ ਦਾ?
ਸਾਰਾ ਇੱਕੋ ਹੀ ਇੱਕੋ।
ਇੱਕੋ ਹੀ ਰੇਟ ਆ ਬਾਈ ਸੌ।
ਹਾਂਜੀ ਹਾਂ।
ਤੇ ਤੇਲ ਵੀ ਇੱਥੇ ਇੱਕ ਸੌ ਚੌਦਾਂ ਪੰਦਰਾਂ ਰੁਪਏ ਹੈ ਹਨਾ?
ਹਾਂਜੀ, ਤੇਲ ਦਾ ਹੀ ਫਰਕ ਹੈ ਜੀ।
ਮਹਿੰਗਾ ਹੈ।
ਹੂੰ।
ਹੂੰ ਤੇ ਰਾਹ ਦੇ ਵਿੱਚ ਵੀ ਕਿੰਨਾ ਕੁ ਤੇਲ ਖਾ ਕੇ ਗੱਡੀ ਆਉਂਦੀ ਤੁਹਾਡੀ ਮਸ਼ੀਨ?
ਰਾਹ ਦੇ ਵਿੱਚ ਤਾਂ ਜੀ ਲੱਗ ਜਾਂਦਾ ਤੇਲ ਇੰਨਾ ਕੁ ਤਾਂ ਜੀ।
ਪੰਜਾਹ ਸੱਤਰ ਹਜ਼ਾਰ ਦਾ ਲੱਗ ਜਾਂਦਾ। ਠੀਕ ਆ ਜੀ, ਠੀਕ ਆ। ਤਾਂ ਪੰਜਾਹ ਸੱਤਰ ਹਜ਼ਾਰ ਦਾ ਜਾਂਦਾ ਹੀ ਲੱਗ ਜੂ, ਖਰਚਾ ਆਉਂਦਾ ਜਾਂਦਾ ਬਹੁਤ ਵੀ ਹੈ ਨਾ। ਠੀਕ ਆ। ਤਾਂ ਮਿੱਤਰੋ, ਇਹਨਾਂ ਦੀ ਮਿੱਟੀ ਦੇ ਵਿੱਚ ਵੀ ਨਾ ਡਲੇ ਹੀ ਆ, ਇਹਨੂੰ ਕਹਿ ਸਕਦੇ ਆਪਾਂ ਦੋਮਟ ਮਿੱਟੀ ਜਿਵੇਂ ਪੜ੍ਹਦੇ ਹੁੰਦੇ ਸੀ, ਪਰ ਡਲਿਆਂ ਦੀ ਮਿੱਟੀ ਆ ਤੇ ਚਲਾਉਣੀ ਬਹੁਤ ਔਖੀ, ਡਰਾਈਵਰੀ ਕਰਨੀ ਬਹੁਤ ਔਖੀ ਇੱਥੇ ਹਨਾ। ਪੰਜਾਬ ਵਾਲਾ ਕੰਮ ਹੈ ਨਹੀਂ। ਇੱਕ ਛੋਟੀਆਂ ਛੋਟੀਆਂ ਵੱਟਾਂ, ਪੱਥਰ ਬਹੁਤ ਆ।
ਹਾਂ, ਪੱਥਰ ਬਹੁਤ ਆ।
ਲਓ ਮਿੱਤਰੋ, ਆ ਰਹੇ ਆ ਵੀਰ ਪੰਜਾਬ ਦੇ ਵਿੱਚ ਫਤਿਹਗੜ੍ਹ ਸਾਹਿਬ ਤੋਂ ਵੱਢ ਕੇ ਮਹਾਰਾਸ਼ਟਰ ਦੇ ਵਿੱਚ ਕਣਕਾਂ।